ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਤੇ ਗੱਲਬਾਤ ਬਾਈ ਨਾਲ ਕਰਾਵਾਂ। ਪਿੰਡ ਲਹਿਰਾ ਬੇਗਾ, ਠੀਕ ਆ ਜੀ, ਤੇ ਨੇੜੇ ਭੁੱਚੋ ਮੰਡੀ ਆ ਬਾਈ ਦੇ, ਇੱਕ ਪਾਸੇ ਰਾਮਪੁਰਾ ਨੈਸ਼ਨਲ ਹਾਈਵੇ ਤੇ ਬਾਈ ਦਾ ਘਰ ਆ। ਘਰ ਦੀ ਝੋਟੀ ਬਾਈ ਨੇ ਵਿਕਾਊ ਕੀਤੀ, ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ ਇੱਥੇ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਉੱਚੀ ਬੋਲਿਓ ਜੀ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਬਾਈ।
ਤੇ ਵੀਰੇ ਨੰਬਰ ਬੋਲੋ ਪਹਿਲਾਂ ਤਾਂ।
ਤਿਰਾਸੀ ਛੇ ਸੌ ਤਰਵੰਜਾ ਛੇ ਸੌ ਅਠਾਈ।
ਹਾਂਜੀ, ਦੁਬਾਰਾ ਫੇਰ ਬੋਲ ਦਿਓ ਜੀ।
ਤਿਰਾਸੀ ਛੇ ਸੌ ਤਰਵੰਜਾ ਛੇ ਸੌ ਅਠਾਈ।
ਹੂੰ ਤਿਰਾਸੀ ਛੇ ਸੌ ਤਰਵੰਜਾ ਤੇ ਪਿੰਡ
ਛੇ ਸੌ ਅਠਾਈ ਬਾਈ। ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ।
ਤਹਿਸੀਲ ਨਥਾਣਾ ਤੇ ਨੇੜੇ ਆਪਣੇ ਭੁੱਚੋ ਮੰਡੀ।
ਹਾਂਜੀ। ਹਾਂ, ਭੁੱਚੋ ਮੰਡੀ ਨੇੜੇ ਆ ਬਾਈ, ਟੋਲ ਪਲਾਜ਼ਾ ਇਧਰੋਂ ਕਿਲੋਮੀਟਰ ਆਪਣੇ ਘਰ ਤੋਂ।
ਓਕੇ, ਤੇ ਰਾਮਪੁਰਾ।
ਰਾਮਪੁਰਾ ਪੰਦਰਾਂ ਕਿਲੋਮੀਟਰ ਬਾਈ।
ਤੇ ਵੀਰੇ ਅੱਜ ਆਪਾਂ ਘਰ ਦੀ ਝੋਟੀ ਵਿਕਾਊ ਕੀਤੀ ਆ।
ਹਾਂਜੀ ਹਾਂਜੀ, ਦੂਜੇ ਸੂਏ ਸੂਈ ਇਹ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਨੌਵਾਂ ਦਿਨ ਹੈ ਜੀ ਸੂਈ ਨੂੰ।
ਨੌਵਾਂ ਦਿਨ ਹੋ ਗਿਆ ਸੂਈ ਨੂੰ। ਕਿੰਨਾ ਬੋਲਾ ਰੈਡੀ ਆ ਵੀਰੇ?
ਚਾਰ ਲੀਟਰ ਬੋਲਾ ਹੈ ਜੀ, ਮੈਂ ਬੱਚੇ ਚੁੰਘਾ ਕੇ ਦਸ ਲੀਟਰ ਬੋਲਾ ਤਿਆਰ ਹੈ ਜੀ।
ਜਾਣੀ ਸਾਰਾ ਹੁਣ ਦਸ ਹੈਗਾ ਤਿਆਰ। ਤੇ ਕਿੰਨਾ ਦੇ ਦੂਗੀ? ਪਹਿਲੀ ਪਹਿਲੀ ਵਾਰ ਕਿੰਨਾ ਦਿੱਤਾ
ਗਿਆਰਾਂ ਲੀਟਰ ਦੁੱਧ ਦਿੱਤਾ ਜੀ ਇਹਨੇ ਆਪਣੇ ਕੋਲੇ।
ਤੇ ਐਤਕੀ
ਬਸ ਬਾਰਾਂ ਤੇਰਾਂ ਦੀ ਮਿਆਦ ਕਰ ਲਓ ਜੀ।
ਤੇਰਾਂ ਚੌਦਾਂ ਵੀ ਦੇ ਸਕਦੇ। ਝੋਟੀ ਚੰਗੀ ਆ ਵੀਰੇ, ਵੱਡੇ ਕੱਦ ਕਾਠ ਦੀ ਆ, ਠੀਕ ਆ ਨਾ?
ਹਾਂ, ਜੇ ਸਮਾਈ ਸੇਵਾ ਸੁਵਾ ਚੰਗੀ ਹੋ ਗਈ ਤਾਂ।
ਹਾਂ, ਖੋਲ ਲੈਣ, ਤੋੜ ਕੇ ਦਿਖਾ ਦਈਏ। ਤੇ ਬਾਕੀ ਦਾ ਥਣ ਥੁਣ ਬਹੁਤ ਚੰਗੇ ਆ। ਧਾਰ ਧੂਰ ਪੋਲੀ ਆ ਵੀਰੇ ਦੀ?
ਹਾਂ, ਬਹੁਤ ਬੋਲੀ ਹੈ ਜੀ।
ਠੀਕ ਆ ਜੀ, ਇੱਧਰ ਨੂੰ ਲੈ ਚੱਲ, ਐਂ ਲੈ ਚੱਲ ਭਾਉਂਦੀ ਇੱਧਰ ਨੂੰ ਮਾਰ।
ਸੀਲ ਵੀ ਬਹੁਤ ਆ ਬਾਈ। ਸੀਲ ਬਹੁਤ ਆ ਬਾਈ।
ਓਕੇ ਓਕੇ। ਤੇ ਕੱਦ ਕਾਠ ਦੀ ਜੀ ਕੋਈ ਵੀ ਕਮੀ ਨਹੀਂ, ਠੀਕ ਆ ਜੀ। ਇਸ ਹਿਸਾਬ ਨਾਲ ਜੱਜ ਕਰ ਲਓ, ਸਿੰਗ ਪੂਰਾ ਵਧੀਆ। ਤੇ ਬਾਈਆਂ ਨੂੰ ਰਿਕਾਰਡ ਦਾ ਤਾਂ ਨਹੀਂ ਪਤਾ ਹਨਾ ਕਿਹੜੇ ਦੀ ਆ ਇਹ?
ਇਹ ਰਿਕਾਰਡ ਦਾ ਨਹੀਂ ਜੀ ਆਪਾਂ ਨੂੰ ਪਤਾ।
ਨਹੀਂ, ਝੋਟੀ ਚੰਗੇ ਅਸਲੇ ਦੀ ਆ ਕਿਸੇ ਦੀ ਹਨਾ।
ਹਾਂਜੀ ਹਾਂਜੀ।
ਓਕੇ ਵੀਰੇ, ਆਹ ਦੇਖੋ ਜੀ, ਕਰੋ ਚੈੱਕ। ਤੇ ਕੁਆਲਿਟੀ ਦੀ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਮੂੰਹੋਂ ਬੋਲਦੀ ਹੈ ਜੀ, ਠੀਕ ਹੈ ਜੀ। ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਤੇ ਦੁੱਧ ਜਿੰਨਾ ਹੈਗਾ ਬਾਈ ਨੇ ਦੱਸਤਾ, ਕੋਈ ਲੋਕਲ ਕੰਮ ਆ ਬਾਈਆਂ ਦਾ, ਕੋਈ ਵਪਾਰ ਦਾ ਕੰਮ ਨਹੀਂ। ਆਹ ਦੇਖੋ ਜੀ, ਤੇ ਆਹ ਦੇਖੋ, ਕਰੋ ਚੈੱਕ ਥਣ। ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿਆਂ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਫਲੀਆਂ ਵਰਗੇ ਜੀ। ਛੱਡੀ ਵੀਰੇ ਬੱਚਾ, ਛੱਡੋ ਬੱਚਾ ਇਹ ਥੱਲੇ। ਤੇ ਕੁਆਲਿਟੀ ਫੁੱਲ ਆ, ਬਾਈਆਂ ਦਾ ਕਹਿਣਾ ਵੀ ਦੋ ਟਾਈਮ ਭਾਉਂਦੀ ਕੋਈ ਚੋ ਕੇ ਲੈ ਜੇ, ਠੀਕ ਆ ਜੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਕੱਦ ਕਾਠ ਜੇ ਤੁਸੀਂ ਕੋਲੇ ਆਉਂਗੇ ਤੁਹਾਨੂੰ ਪਤਾ ਲੱਗੂਗਾ ਜੀ, ਐਡਾ ਵੱਡਾ ਕੱਦ ਕਾਠ ਆ। ਠੀਕ ਆ ਜੀ, ਬੱਚਾ ਚਾਹੁੰਦਾ ਵੀਰੋ ਤੁਸੀਂ ਦੇਖ ਸਕਦੇ ਹੋ। ਦੇਖੋ ਵੀਰੋ ਝੋਟੀ ਉਤਰੇ, ਠੀਕ ਆ ਜੀ। ਤੇ ਮਾਰੋ ਜੀ ਧਾਰਾਂ, ਧਾਰਾਂ ਤੁਹਾਨੂੰ ਕਰਾਉਂਦੇ ਆ ਚੈੱਕ ਜੀ। ਆਹ ਦੇਖੋ ਧਾਰਾਂ ਦੇਖੋ, ਨਲਕੇ ਵਰਗੀ ਥੱਲੇ ਤਾਂ ਜੀ। ਤੇ ਦੂਜੇ ਥਾਂ 'ਚ ਵੀ ਮਾਰਦੇ ਬਣੇ।
ਦੂਜੇ ਨਾਲ
ਆਹ ਦੇਖੋ, ਕਰੋ ਚੈੱਕ, ਮਾਰੋ ਔਰਲਿਆਂ 'ਚੋਂ ਵੀ ਮਾਰੋ ਹੋਰ। ਤੇ ਪੂਰਾ ਪਸਮਾਜ ਝੋਟੀ ਆਈ ਵੀ ਆ ਜੀ, ਕਰ ਲਓ ਚੈੱਕ। ਦੂਜਿਆਂ 'ਚ ਹੋਰ ਮਾਰ ਦਿਓ ਬਸ ਜੀ, ਓਕੇ ਬਸ। ਆਹ ਦੇਖੋ ਜੀ ਥਣ ਤੁਹਾਨੂੰ ਮੈਂ ਨੇੜੇ ਤੋਂ ਹੁਣ ਪਸਮੇ ਵਿੱਚ ਚੈੱਕ ਕਰਾਵਾਂ। ਆਹ ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ ਜੀ, ਠੀਕ ਆ। ਤੇ ਵੀਰੇ ਡਿਮਾਂਡ ਇਹਦੀ ਆ ਜਾਓ ਇੱਥੇ ਜੀ।
ਡਿਮਾਂਡ ਬਾਈ ਜੀ ਫੋਨ ਤੇ ਕਰ ਲਾਂਗੇ ਜੀ, ਜਮਾ ਜਾਇਜ਼ ਹੋਊ।
ਬਸ ਜਾਇਜ਼ ਹੀ ਹੋਊ ਨਾ ਜਮਾ। ਤੇ ਦੁੱਧ ਇਹਨੇ ਤੇਰਾਂ ਲੀਟਰ ਕੱਢ ਦੇਣਾ ਹਨਾ।
ਹੱਸ ਕੇ ਕੱਢ ਦੋ ਬਾਈ ਜੀ, ਸੇਵਾ ਸੇਵਾ ਚੰਗੀ ਹੋਈ ਤਾਂ।
ਠੀਕ ਆ, ਤੇ ਨੰਬਰ ਵੀਰੇ ਫਿਰ ਬੋਲ ਦੇ।
ਤਿਰਾਸੀ ਛੇ ਸੌ ਬਾਈ ਤਰਵੰਜਾ ਛੇ ਸੌ ਅਠਾਈ, ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ,
ਹੂੰ ਤੇ ਪਿੰਡ ਤਹਿਸੀਲ ਨਥਾਣਾ ਤੇ ਨੇੜੇ ਆਪਣੇ ਭੁੱਚੋ ਮੰਡੀ।
ਟੋਲ ਪਲਾਜ਼ਾ ਨੇੜੇ ਜੀ ਆਪਣੇ ਤੋਂ ਕਿਲੋਮੀਟਰ।
ਠੀਕ ਆ ਵੀਰੇ, ਠੀਕ ਆ, ਨੇੜੇ ਹੀ ਆ ਤੇ ਜਮਾ।
ਹਾਂਜੀ,
ਆ ਦੇਖੋ ਵੀਰੇ, ਫੇਰ ਕਰਾਇ ਤੁਹਾਨੂੰ ਚੈੱਕ ਪਸਮਾ ਝੋਟੀ ਦਾ। ਠੀਕ ਆ ਜੀ, ਤੇ ਓਕੇ ਓਕੇ ਵੀਰੇ, ਠੀਕ ਆ ਵੀਰੇ ਬਾਈਂਗ।
ਸੀਲ ਬਹੁਤ ਆ ਬਾਈ, ਠੰਡੀ ਠੰਡੀ ਬਹੁਤ ਆ। ਆਪਣੀ ਫਿਰ ਬੁੜੀਆਂ ਚ ਆਉਂਦੇ ਆ ਨਾ ਫਿਰ ਆਪਣਾ।
ਠੀਕ ਆ ਜੀ, ਠੀਕ ਆ। ਤੇ ਬਾਕੀ ਦਾ ਜਰੂਰ ਬਾਈਆਂ ਨਾਲ ਸੰਪਰਕ ਕਰਿਓ ਜਿਹਨੂੰ ਝੋਟੀ ਪਸੰਦ ਆਈ ਸਾਰ।
ਹਾਂਜੀ, ਪਿੱਛੇ ਵੀ ਕੱਟੀ ਹੈ ਜੀ।
ਹਾਂ, ਪਿੱਛੇ ਕੱਟੀ ਹੈ ਨਾ ਚੰਗੀ, ਦਿਖਾ ਦਈਏ, ਲਿਆਓ।
ਹਾਂਜੀ, ਬਹੁਤ ਚੰਗੀ ਕੱਟੀ ਹੈ।
ਆ ਦੇਖੋ ਜੀ, ਕੱਟੀ ਪੂਰੀ ਕੁਆਲਿਟੀ ਵਾਲੀ ਕੱਟੀ ਹੈ। ਟੀਕੇ ਦਾ ਨਹੀਂ ਕੋਈ ਪਤਾ ਕਿਹੜਾ ਭਰਾਇਆ ਵਾ ਇਹਦਾ ਜੀ।
ਇਹ ਉਹ ਕਹਿੰਦੇ ਸਰਕਾਰੀ ਸਾਹਣ ਦੀ ਕਰਾਈ ਹੈ।
ਠੀਕ ਹੈ, ਆਹ ਦੇਖੋ ਜੀ, ਸਿੰਗ ਦੇਖੋ ਇਹਦਾ। ਓਕੇ, ਠੀਕ ਹੈ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।